ਇੱਧਰ ਥੋੜ੍ਹਾ ਜਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਭ ਤੋਂ ਪਹਿਲਾਂ ਤੇ ਤੁਸੀਂ ਸਾਰੇ ਜਣੇ ਵਧਾਈ ਦੇ ਪਾਤਰ ਜੇ ਕਿ ਜਿਹੜਾ ਤੁਸੀਂ ਇੰਨਾ ਜ਼ਿਆਦਾ ਵੀਡੀਓ ਨੂੰ ਪਿਆਰ ਦਿੱਤਾ ਆ, ਤੇ ਸਾਨੂੰ ਤਾਂ ਅਸਲ 'ਚ ਉਮੀਦ ਹੀ ਨਹੀਂ ਸੀਗੀ ਕਿ ਇੰਨਾ ਵਧੀਆ ਰਿਸਪੌਂਸ ਮਿਲੇਗਾ, ਇੰਨਾ ਤੁਸੀਂ ਪਿਆਰ ਦਿਓਗੇ, ਸਾਰੇ ਜਣੇ ਕਮੈਂਟ ਕਰੋਗੇ, ਸਾਰੇ ਜਣੇ ਸ਼ੇਅਰ ਕਰੋਗੇ।
ਹਾਂਜੀ। ਹੂੰ।
ਤੇ ਸੱਚੀ ਦਿਲੋਂ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਨਾ ਕਿ ਅਗਰ ਅਸੀਂ ਮਿਹਨਤ ਕੀਤੀ ਸੀਗੀ, ਅਸੀਂ ਉਹ ਚੀਜ਼ਾਂ ਸਾਰੀਆਂ ਬਣਾਈਆਂ ਸੀ, ਤੇ ਉਹਦਾ ਫਲ ਜਿਹੜਾ ਸਾਨੂੰ ਜ਼ਰੂਰ ਤੁਸੀਂ ਦਿੱਤਾ ਆ।
ਹੂੰ।
ਤੇ ਕੁਛ ਜਿਹੜੇ ਸਵਾਲ ਵੀਡੀਓ ਦੇ ਸੰਬੰਧ ਵਿੱਚ ਇਹ ਸੀਗੇ ਕਿ ਪਹਿਲੀ ਗੱਲ ਤੇ ਵੀਡੀਓ ਦਾ ਨਾਮ ਜਿਹੜਾ ਆ, ਉਹ ਕੁਛ ਲੋਕ ਕੀ ਕਹਿ ਰਹੇ ਸੀਗੇ ਕਿ ਕੁਛ ਭੈਣ ਭਰਾ ਕਹਿ ਰਹੇ ਸੀ ਵੀ ਨਹੀਂ ਸਹੀ ਹੈਗਾ। ਤੇ ਵੀਡੀਓ ਦਾ ਨਾਮ ਜਿਹੜਾ ਮੈਂ ਸਗੋਂ ਜੋਤ ਨਾਲ ਵੀ ਗੱਲ ਕਰਨ ਡਿਆ ਸੀਗਾ ਕਿ ਵੀਡੀਓ ਦਾ ਨਾਮ ਮੈਂ ਪਹਿਲਾਂ ਨਾ ਰੱਖਿਆ ਸੀਗਾ ਤਲਾਕ ਸਹੀ ਜਾਂ ਮੌਤ, ਮਤਲਬ ਤਲਾਕ ਚੰਗਾ ਜਾਂ ਮੌਤ। ਤੇ ਜਿੱਦਣ ਵੀਡੀਓ ਪੈਣੀ ਸੀ ਉਦਣ ਮੈਂ ਕਹਿ ਰਿਹਾ ਸੀ ਤੁਹਾਨੂੰ, ਮੈਂ ਕਿਹਾ ਕੋਈ ਨਾਮ ਇਹੋ ਜਿਹਾ ਸੋਚੋ ਜਿਹੜਾ ਛੋਟਾ ਹੋਵੇ ਤੇ ਥੋੜ੍ਹਾ ਬਦਲ ਲੈਂਦੇ ਆ।
ਹਾਂਜੀ। ਹੂੰ।
ਤੇ ਪਰ ਫਿਰ ਜੋ ਸੋਚ ਕੇ ਅਸੀਂ ਵੀਡੀਓ ਬਣਾਈ ਸੀਗੀ, ਜੋ ਚੀਜ਼ਾਂ ਅਸੀਂ ਵੀਡੀਓ 'ਚ ਅੱਗੇ ਦਿਖਾਉਣੀਆਂ ਨੇ, ਉਹਦੇ ਹਿਸਾਬ ਦੇ ਨਾਲ ਮੈਨੂੰ ਲੱਗਦਾ ਹੈ ਕਿ ਇਹ ਨਾਮ ਬਿਲਕੁਲ ਪਰਫੈਕਟ ਮੈਚ ਕਰਦਾ ਆ।
ਹੂੰ।
ਤੇ ਤਲਾਕ ਚੰਗਾ ਜਾਂ ਮੌਤ, ਕਿਉਂਕਿ ਹੁਣ ਤਲਾਕ ਵੀ ਮਾੜਾ ਤੇ ਮੌਤ ਵੀ ਮਾੜੀ, ਇਸ ਕਰਕੇ ਹੋ ਸਕਦਾ ਵੀ ਸਾਡੇ ਭੈਣ ਭਰਾਵਾਂ ਨੂੰ ਲੱਗਦਾ ਹੋਵੇ ਵੀ ਸ਼ਾਇਦ ਪਤਾ ਨਹੀਂ ਕਿਉਂ ਇਹ ਨਾਮ ਰੱਖਤਾ।
ਉਦਣ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ ਨਾ ਵੀ ਜਦੋਂ ਕੁੜੀਆਂ ਘਰ ਆ ਜਾਂਦੀਆਂ ਵਾ, ਉਹ ਵੀ ਸਮਾਜ ਨੂੰ ਚੰਗਾ ਨਹੀਂ ਲੱਗਦਾ, ਤੇ ਹੁਣ ਜਿੱਦਾਂ ਵੀ ਉੱਥੇ ਹਾਂ, ਤੇ ਫਿਰ ਉਹ ਵੀ ਹੁੰਦਾ ਵਾ ਵੀ।
ਹੂੰ ਹੂੰ ਜੇ ਕੋਈ ਗੱਲ ਇਹੋ ਜਿਹੀ ਹੋ ਜਾਂਦੀ ਆ ਤੇ ਪਰ ਜਿੱਦਾਂ ਜਿੱਦਾਂ ਅੱਗੇ ਵੀਡੀਓ ਚੱਲਣੀ ਆ, ਤੁਹਾਨੂੰ ਸਾਰਿਆਂ ਨੂੰ ਇਹ ਨਾਮ ਜਿਹੜਾ ਪੱਕਾ ਜਸਟੀਫਾਈ ਹੋ ਜਾਏਗਾ, ਮਤਲਬ ਕਿ ਸਾਰਾ ਤੁਹਾਨੂੰ ਵਧੀਆ ਲੱਗੇਗਾ ਕਿ ਇਹ ਨਾਮ ਕਿਉਂ ਰੱਖਿਆ ਗਿਆ ਹੈਗਾ।
ਹੂੰ। ਹਾਂਜੀ।
ਤੇ ਅੱਜ ਇਸ ਵੀਡੀਓ ਦਾ ਦੂਜਾ ਭਾਗ ਪੈ ਜਾਣਾ ਆ। ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਆ।
ਹੂੰ।
ਤੇ ਇੱਕ ਚੀਜ਼ ਹੋਰ ਕਿ ਵੀਡੀਓ ਡੇਲੀ ਅਸੀਂ ਦਸ ਵਜੇ ਪਾਇਆ ਕਰਾਂਗੇ, ਠੀਕ ਹੈ ਜੀ, ਕਿਉਂਕਿ ਇਹਦੇ ਨਾਲ ਫਿਰ ਇਹ ਹੁੰਦਾ ਕਿ ਸਾਰਿਆਂ ਨੂੰ ਨਾ ਵੀ ਟਾਈਮ ਪਤਾ ਲੱਗ ਜਾਂਦਾ ਆ।
ਹਾਂ। ਟਾਈਮ ਪਤਾ ਲੱਗ ਜਾ। ਹਾਂਜੀ।
ਤੇ ਬਾਕੀ ਸਾਰੀ ਟੀਮ ਇੰਨੀ ਖੁਸ਼ ਸੀਗੀ ਸਾਰਿਆਂ ਵੱਲੋਂ ਜੀ, ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ, ਸਾਰੀ ਟੀਮ ਕਹਿ ਰਹੀ ਸੀ ਕਿ ਹਾਂ
ਸਾਰੇ ਇਸੇ ਚੀਜ਼ ਦਾ ਵੇਟ ਕਰਨ ਦੇ ਸੀ ਵੀ ਅਸੀਂ ਮਤਲਬ ਇੰਨੀ ਗਰਮੀ 'ਚ ਮਿਹਨਤ ਕੀਤੀ ਆ ਤੇ ਰਿਸਪੌਂਸ ਵੀ ਅੱਛਾ ਮਿਲੇ ਤੇ।
ਬਟ ਹਾਂ ਵਧੀਆ ਰਿਸਪੌਂਸ ਤੁਸੀਂ ਸਾਰਿਆਂ ਨੇ ਦਿੱਤਾ ਆ। ਤੇ ਜਿਵੇਂ ਪਹਿਲੀ ਵੀਡੀਓ ਨੂੰ ਸ਼ੇਅਰ ਕੀਤਾ ਸਾਰਿਆਂ ਨੇ, ਵਧੀਆ ਦੇਖਿਆ ਆ, ਕਮੈਂਟ ਕੀਤਾ, ਉੱਦਾਂ ਹੀ ਅੱਜ ਜਿਹੜੀ ਦੂਜੀ ਵੀਡੀਓ ਦਸ ਵਜੇ ਪੈਣੀ ਆ, ਕਿਉਂਕਿ ਵੀਡੀਓ ਤਾਂ ਡੇਲੀ ਹੁਣ ਦਸ ਵਜੇ ਪਿਆ ਕਰਨੀ ਆ, ਤੇ ਸਾਰਿਆਂ ਨੇ ਉਹ ਵੀਡੀਓ ਜ਼ਰੂਰ ਦੇਖਣੀ ਹੈ ਤੇ ਸ਼ੇਅਰ ਜ਼ਰੂਰ ਕਰਿਓ।
ਹੂੰ। ਹੂੰ। ਦੱਬ ਕੇ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ।
ਤੇ ਉਹਦੇ ਨਾਲ ਕੀ ਆ ਕਿ ਇੱਕ ਚੀਜ਼ ਅਸੀਂ ਹੋਰ ਦੇਖਦੇ ਹਾਂ, ਅਸੀਂ ਨਾ ਅਸਲ 'ਚ ਹਰੇਕ ਬੰਦੇ ਦਾ ਸੋਚਣ ਦਾ ਪੱਖ ਅਲੱਗ ਹੁੰਦਾ ਵਾ। ਜਦੋਂ ਮੈਂ ਕੋਈ ਵੀਡੀਓ ਬਣਾਉਂਦਾ ਵਾਂ ਤੇ ਮੈਂ ਉਹਦੇ ਵਿੱਚੋਂ ਚੰਗੀਆਂ ਚੀਜ਼ਾਂ ਜ਼ਿਆਦਾ ਲੱਭਣਾ ਲੱਭਣ ਦੀ ਕੋਸ਼ਿਸ਼ ਕਰੂੰਗਾ। ਮਤਲਬ ਜਿੱਦਾਂ ਮੰਨ ਲਓ ਹੁਣ ਕੋਈ ਅਸੀਂ ਵੀਡੀਓ ਬਣਾਉਂਦੇ ਦਾਜ ਦੇ ਸੰਬੰਧ 'ਚ, ਜਾਂ ਕੋਈ ਵੀਡੀਓ ਬਣਾ ਲਿਆ, ਅਸੀਂ ਵੀਡੀਓ ਬਣਾਈ ਸੀ ਇੱਕ ਕਰਜ਼ਾ।
ਹੂੰ।
ਹੁਣ ਉਹਦੇ ਵਿੱਚ ਮੰਨ ਲਓ ਕੋਈ ਬੰਦਾ ਆ, ਕੋਈ ਉਹ ਕਰਜ਼ਾ ਲਈ ਜਾਣ ਡਿਆ, ਉਹਨੇ ਆਪਣੇ ਟਰੈਕਟਰ ਵੀ ਲੈ ਲਏ, ਸਾਰੀਆਂ ਚੀਜ਼ਾਂ ਲੈ ਲਈਆਂ, ਪਰ ਅਸੀਂ ਉਹਦੇ ਵਿੱਚੋਂ ਸਿੱਖਣ ਵਾਲੀ ਚੀਜ਼ ਕੀ ਆ ਵੀ ਇਹੋ ਜਿਹੇ ਕੰਮ ਨਹੀਂ ਕਰਨੇ ਜਿਹੜੀ ਆਪਣੀ ਮਤਲਬ ਹੱਦ ਤੋਂ, ਆਪਣੀ ਲੋੜ ਤੋਂ ਬਾਹਰੇ ਹੋਣ, ਹੈ ਨਾ।
ਹੂੰ। ਬਾਰੇ ਹੁਣ।
ਹੁਣ ਮੰਨ ਲਓ ਜਾਂ ਅਸੀਂ ਪੇਕੇ ਹੁੰਦੇ ਮਾਵਾਂ ਨਾਲ, ਉਹਦੇ ਵਿੱਚ ਮੰਨ ਲਓ ਅਗਰ ਅਸੀਂ ਕਹਿੰਦੇ ਕਿ ਨੈਗੇਟਿਵ ਚੀਜ਼ਾਂ ਨੇ, ਜਾਂ ਮੰਨ ਲਓ ਸਾਡੇ ਦਾਣਾ ਪਾਣੀ ਵੀਡੀਓ ਜਿਹੜੀ ਆ, ਉਹਦੇ ਵਿੱਚ ਜਿਹੜੀ ਅਸੀਂ ਚੀਜ਼ ਪਾਈ ਆ ਕਿ ਦਲਜੀਤ ਮੇਰੇ ਨਾਲ ਕਿੰਨਾ ਮਾੜਾ ਕਰਦਾ, ਤੇ ਇਹਦੇ ਵਿੱਚ ਸਿੱਖਣ ਵਾਲੀ ਚੀਜ਼ ਇਹ ਆ ਕਿ ਇਹੋ ਜਿਹੇ ਲੋਕਾਂ ਕੋਲ ਕਿੱਦਾਂ ਬਚਣਾ ਹੈ।
ਹੂੰ।
ਹੁਣ ਉੱਥੇ ਇੱਕ ਵੀਰ ਜੀ ਕੀ ਪਤਾ ਨਹੀਂ ਭੈਣ ਜੀ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀ ਤਲਾਕ ਦਾ ਮ- ਮਤਲਬ ਮੌਤ ਲੈ ਕੇ ਪੁੱਛ ਰਹੇ ਆ ਸਾਰੇ ਵੀ ਤਲਾਕ ਚੰਗਾ ਜਾਂ ਮੌਤ, ਤੇ ਕਹਿੰਦੇ ਮੇਰੇ ਪਾਸਿਓਂ ਦੋਵੇਂ ਚੰਗੀਆਂ ਵਾ, ਵੀ ਜੇ ਤਲਾਕ ਹੋ ਜਾਂਦਾ ਤੇ ਮਤਲਬ ਮਾੜੇ ਪਰਿਵਾਰ ਤੋਂ ਖਹਿੜਾ ਛੁੱਟ ਜਾਂਦਾ, ਤੇ ਜੇ ਮੌਤ ਹੋ ਜਾਂਦੀ ਆ ਤੇ ਰਿਸ਼ਤੇਦਾਰਾਂ ਤੋਂ ਛੁੱਟ ਜਾਂਦਾ।
ਹੂੰ ਕਹਿਣ ਤੋਂ ਭਾਵ ਕਿ ਇਹ ਮਤਲਬ ਸਾਨੂੰ ਜਿਹੜੇ ਕਮੈਂਟ ਆਉਂਦੇ ਆ, ਤੁਹਾਨੂੰ ਉਹ ਦੱਸ ਰਿਹਾ ਕਿ ਮਤਲਬ ਹਰੇਕ ਤਰ੍ਹਾਂ ਦੇ ਲੋਕ ਜਿਹੜੇ ਵੀਡੀਓ ਦੇਖਣ ਵਾਲੇ ਹੁੰਦੇ ਨੇ, ਕਿਸੇ ਨੂੰ ਕੋਈ ਚੀਜ਼ ਚੰਗੀ ਲੱਗਦੀ ਹੈ, ਕਿਸੇ ਨੂੰ ਨਹੀਂ ਲੱਗਦੀ।
ਮਤਲਬ ਹੂੰ
ਬਟ ਮੈਨੂੰ ਲੱਗਦਾ ਇਹ ਜਿਹੜੀ ਆ ਇਸ ਵੀਡੀਓ ਪਾਈ ਆ ਤਲਾਕ ਚੰਗਾ ਜਾਂ ਮੌਤ, ਇਹ ਸਾਰਿਆਂ ਨੂੰ।
ਉਹ ਵੀ ਕਮੈਂਟ ਆਇਆ ਸੀ, ਕਹਿੰਦੇ ਵੀ ਸਿੱਖਣ ਨੂੰ ਮਿਲਣਾ ਵਾ ਤੇ ਕਈ ਕੁੜੀਆਂ ਜਿਹੜੀਆਂ ਵਾ ਉਹ ਦਾਜ ਦੀ ਬਲੀ ਤੇ ਵੀ ਚੜਨੋਂ।
ਹਾਂ, ਹੁਣ ਹਾਂ, ਕਈ ਕੁੜੀਆਂ ਜਿਹੜੀਆਂ ਮਤਲਬ ਕਮੈਂਟ ਕਰਦੀਆਂ, ਕਈ ਭੈਣ ਜੀਆਂ ਜਿਹੜੇ ਕਮੈਂਟ ਕਰਦੇ ਨੇ ਕਿ ਇਹੋ ਜਿਹੀਆਂ ਚੀਜ਼ਾਂ ਸਾਡੇ ਨਾਲ ਹੁੰਦੀਆਂ, ਤੇ ਹੁਣ ਦੁਨੀਆ 'ਚ ਤੇ ਹਰੇਕ ਤਰ੍ਹਾਂ ਦੀ ਚੀਜ਼ ਹੈਗੀ ਆ।
ਹਾਂ ਹਾਂ। ਹੁਣ ਜੇ ਸੋਚੀਏ ਤੇ ਅਸੀਂ ਕਹਿੰਦੇ ਆ ਵੀ ਅੱਜ ਕੱਲ੍ਹ ਜਿਹੜਾ ਸਮਾਂ ਵਾ ਬੜਾ ਐਜੂਕੇਟਿਡ ਜਿਹਾ ਹੋ ਗਿਆ ਵਾ, ਸਾਰੇ ਪੜ੍ਹੇ ਲਿਖੇ ਆ, ਪਰ ਫਿਰ ਵੀ ਇਹ ਕੰਮ ਹੋਇਆ ਹੀ ਆ।
ਤੇ ਹੂੰ ਬਟ ਨਹੀਂ, ਉਹ ਚੀਜ਼ਾਂ ਉਹ ਚੀਜ਼ਾਂ ਵਿੱਚ ਆ ਹੀ ਜਾਂਦੀਆਂ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਆ।
ਕਿਤੇ ਨਾ ਕਿਤੇ ਤੇ ਕੁਛ ਨਾ ਕੁਛ ਹੈਗਾ ਹੀ ਆ।
ਤੇ ਬਾਕੀ ਬਸ ਇਹੋ ਹੀ ਅੱਜ ਦੇ ਵਿੱਚ ਇਹੋ ਹੀ ਗੱਲਾਂ ਬਾਤਾਂ ਕਰਨੀ ਸੀ। ਦੂਜਾ ਭਾਗ ਅੱਜ ਪੈ ਜਾਣਾ ਆ, ਸਾਰੇ ਜਣੇ ਜ਼ਰੂਰ ਦੇਖਿਓ, ਦਸ ਵਜੇ ਵੀਡੀਓ ਆ ਰਹੀ ਆ, ਤੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹੂੰ ਉਦੋਂ ਜਿੰਨਾ ਪਿਆਰ ਦੇ ਦਿਓ ਫਿਰ ਤੋਂ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਚੀਜ਼ ਸੱਚ ਲਾਸਟ ਚੀਜ਼ ਰਹਿ ਗਈ ਕਿ ਲਾਈਵ ਅਸੀਂ ਹੋਇਆ ਕਰਾਂਗੇ, ਕਿੱਦਣ ਹੋਇਆ ਕਰਾਂਗੇ?
ਹਾਂ, ਸਤਿ ਸ਼੍ਰੀ ਅਕਾਲ। ਸੰਡੇ ਰੱਖ ਲਈਏ? ਨਹੀਂ, ਸੰਡੇ ਤੁਹਾਨੂੰ ਲਾਈਵ ਹੁੰਦਾ।
ਜਿੱਦਣ ਵੀ ਲਾਈਵ ਹੋਇਆ ਹੋਏਗਾ ਨਾ, ਜਿੱਦਣ ਲਾਈਵ ਹੋਣਾ ਹੋਏਗਾ, ਅਸੀਂ ਉਦੋਂ ਤੁਹਾਨੂੰ ਸਵੇਰੇ ਪੋਸਟਰ ਪਾ ਕੇ ਦੱਸ ਦਿਆ ਕਰਾਂਗੇ।
ਸਵੇਰੇ ਪੋਸਟ ਪਾ ਦਿਆ ਕਰਾਂਗੇ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।